ਕਾਂਗਰਸ ਪਾਰਟੀ ਦੇ ਵੱਲੋਂ ਲੋਕ ਸਭਾ ਫਰੋਜਪੁਰ ਤੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਖਬਾਇਆ ਅੱਜ ਚੋਣ ਪ੍ਰਚਾਰ ਦੇ ਪਹਿਲੇ ਦਿਨ ਜਲਾਲਾਬਾਦ ਦੇ ਜਨਤਾ ਭਵਨ ਵਿਖੇ ਪੁੱਜੇ ਇਸ ਮੌਕੇ ਵਰਕਰਾਂ ਦੇ ਵਿੱਚ ਕਾਫੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਇਸ ਮੌਕੇ ਸ਼ੇਰ ਸਿੰਘ ਖਬਾਇਆ ਦੇ ਵੱਲੋਂ ਵਰਕਰਾਂ ਨੂੰ ਜਿਹੜਾ ਲਾਮਬੰਦ ਕੀਤਾ ਗਿਆ ਅਤੇ ਅਗਲੀ ਰਣਨੀਤੀ ਤੈਅ ਕੀਤੀ ਤਾਂ ਗੱਲਬਾਤ ਕਰਵਾਉਣੇ ਆ ਤੁਹਾਡੀ ਸ਼ੇਰ ਸਿੰਘ ਖਬਾਇਆ ਦੇ ਨਾਲ ਕਿ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਕਿਹੋ ਜਿਹਾ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਭਾਇਆ ਸਾਹਿਬ ਕਾਂਗਰਸ ਪਾਰਟੀ ਦੇ ਵੱਲੋਂ ਤੁਹਾਨੂੰ ਲੋਕ ਸਭਾ ਫਰੋਈਪੁਰ ਤੋਂ ਟਿਕਟ ਮਿਲੀ ਹੈ ਕਿਦਾਂ ਦਾ ਜਿਹੜਾ ਹਲਕੇ ਦੇ ਵਿੱਚ ਮਾਹੌਲ ਦਿਸ ਰਿਹਾ ਮੈਂ ਸਭ ਤੋਂ ਪਹਿਲਾਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਤੇ ਅਤੇ ਸਾਡੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦੀ ਹਾਂ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖਰਗੇ ਸਾਹਿਬ, ਪ੍ਰਿੰਕਾ ਗਾਂਧੀ ਜੀ ਤੇ ਸੀਨੀਅਰ ਲੀਡਰਸ਼ਿਪ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਅਮਰਿੰਦਰ ਸਿੰਘ ਜੀ, ਬਿੰਕ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਦਵਿੰਦਰ ਯਾਦਵ ਜੀ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਨੇ ਤੇ ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਦਾਸ ਨੂੰ ਦੂਜੀ ਵਾਰ ਕਾਂਗਰਸ ਪਾਰਟੀ ਤੋਂ ਟਵੀਟ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਸਭ ਤੋਂ ਵੱਧ ਸਤਿਕਾਰ ਕਰਦਾ ਨਾਤਮਕਸ ਹੁੰਦਾ ਜਿਹੜੀ ਇਸ ਫਰੋਜਪੁਰ ਪਾਰਲੀਮੈਂਟ ਰਣਕੇ ਦੀ ਜਨਤਾ ਹੈ ਜਿਨ੍ਹਾਂ ਨੇ ਮੇਰਾ ਬੜਾ ਸਤਿਕਾਰ ਮਾਣ ਜਿਹੜਾ ਵਧਾਇਆ ਕਿ ਉਹ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਤੇ ਉਹਨਾਂ ਦੀ ਇੱਕੋ ਵਰਸ਼ਨ ਸੀ ਕਿ ਇਥੋਂ ਇਸ ਵਾਰ ਸ਼ੇਰ ਸਿੰਘ ਕਬਾਇਆ ਨੂੰ ਟਿਕਟ ਦਿੱਤੀ ਹੈ ਤੇ ਉਸ ਕਰਕੇ ਹੀ ਮੈਨੂੰ ਜੇ ਇਹ ਮਾਨ ਪ੍ਰਾਪਤ ਹੋਇਆ ਮੈਂ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਦੀ ਮਿਹਰਬਾਨੀ ਦੇ ਸਦਕਾ ਇਹ ਜਿਹੜੀ ਟਿਕਟ ਦੁਬਾਰਾ ਮੈਨੂੰ ਮਿਲੀ ਹੈ ਕਬਾਇਆ ਸਾਹਿਬ ਟਿਕਟ ਲੇਟ ਦਿੱਤੀ ਗਈ ਹੈ ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਵੋਟਾਂ ਦਾ ਨੁਕਸਾਨ ਵੀ ਹੋ ਸਕਦਾ ਨਹੀਂ ਟਿਕਟ ਦੇ ਇਹ ਗੱਲ ਤਾਂ ਮੰਦੇ ਕਿ ਕੁਝ ਦਿਨ ਜਿਹੜੀ ਟਿਕਟ ਲੇਟ ਹੋਈ ਹੈ ਪਰ ਵੋਟਾਂ ਦੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਲੱਗਦੀ ਮੈਨੂੰ ਤਾਂ ਲੱਗਦਾ ਹੈ ਕਿ ਉੰਨੇ ਲੋਕ ਪੱਕੇ ਹੋਏ ਜਿਵੇਂ ਜਿਵੇਂ ਇੱਕ ਇੱਕ ਦਿਨ ਪੈਂਦਾ ਸੀ ਤੇ ਉਵੇਂ ਹੀ ਲੋਕ ਕਹਿੰਦੇ ਸੀ ਕਿ ਕੋਈ ਗੱਲ ਨਹੀਂ ਇਹ ਦੇਖਦੀ ਨਹੀਂ ਦੇਣਗੇ ਤਾਂ ਫਿਰ ਅਸੀਂ ਹੋਰ ਵੇਖਾਂਗੇ ਇਸ ਤਰ੍ਹਾਂ ਦੀ ਗੱਲਾਂ ਚਲੋ ਉਹ ਮੈਂ ਜਾਣਾ ਨਹੀਂ ਚਾਹੁੰਦਾ ਮੈਨੂੰ ਗਾਲਾਂ ਵੀ ਕੱਢ ਦਿੰਦੇ ਸੀ ਕਿ ਅਸੀਂ ਤੂੰ ਕੀ ਕਰੀ ਜਾਂਦਾ ਕਰਕੇ ਉਹ ਜਿਹੜੀਆਂ ਉਸ ਨਾਲ ਵੋਟ ਘਟੀ ਨਹੀਂ ਹੈ ਮੈਂ ਸੋਚਦਾ ਕੋਟਵਾਲੀ ਕੈਂਪੇਨ ਤੇ ਜਰੂਰ ਫਰਕ ਥੋੜਾ ਜਿਹਾ ਪਿਆ ਪਰ ਅਸੀਂ ਸਮਝਦੇ ਹਾਂ ਕਿ ਉਹ ਕਵਰ ਅਸੀਂ ਉਹ ਕਰ ਲਵਾਂਗੇ ਕਿਉਂਕਿ ਮੈਂ ਕੁਝ ਦਿਨ ਪਹਿਲਾਂ ਮੈਨੂੰ ਹਾਈ ਕਮਾਂਡ ਦੇ ਸਾਡੇ ਡਾਇਰੈਕਟਰ ਬਾਜਵਾ ਸਾਹਿਬ ਨੇ ਟੈਲੀਫੋਨ ਤੇ ਆਪ ਵਧਾਈ ਦੇ ਕੇ ਕਿਹਾ ਕਿ ਬਾਆ ਸਾਹਿਬ ਤੁਹਾਡੀ ਟਿਕਟ ਪੱਕੀ ਹੋ ਗਈ ਹੈ ਤੁਸੀਂ ਆਪ ਦਾ ਕੰਮ ਸ਼ੁਰੂ ਕਰ ਲਓ ਤੇ ਮੈਂ ਉਸ ਤੋਂ ਅਗਲੇ ਦਿਨ ਹੀ ਅਸੀਂ ਟਾਲੀ ਵਾਲਾ ਤੇ ਗੁਰਦੁਆਰਾ ਸਾਹਿਬ ਦੇ ਬਾਬਾ ਊਨਾ ਸਾਹਿਬ ਦਾ ਗੁਰਦੁਆਰਾ ਬੜੇ ਪੁਰਾਣੇ ਸਮੇਂ ਤੋਂ ਟਾਲੀ ਵਾਲੇ ਪਿੰਡ ਹੈ ਉੱਥੇ ਅਸੀਂ ਸੁਖਨੀ ਸਾਹਿਬ ਦਾ ਪਾਠ ਕਰਾ ਕੇ ਅਸ਼ੀਰਵਾਦ ਲੈ ਕੇ ਕੰਪਨੀ ਸ਼ੁਰੂ ਕਰਤੀ ਕਿਉਂਕਿ ਮੈਂ ਜਦੋਂ ਵੀ ਇਲੈਕਸ਼ਨ ਲੜਦਾ ਮੈਂ ਉੱਥੋਂ ਹੀ ਸ਼ੁਰੂਆਤ ਕਰਦਾ ਤੇ ਉੱਥੋਂ ਹੀ ਅਸ਼ੀਰਵਾਦ ਲੈ ਕੇ ਚੱਲਦਾ ਤੇ ਹੁਣ ਵੀ ਉਸੇ ਤਰ੍ਹਾਂ ਅਸੀਂ ਕੰਪੇਨ ਸ਼ੁਰੂ ਕੀ ਕਰ ਲਈ ਤੇ ਜਦੋਂ ਪਿੰਡਾਂ ਜਾਂਦੇ ਸੀ ਇੱਕੋ ਇੱਕੋ ਸਵਾਲ ਹੁੰਦਾ ਸੀ ਕਿ ਵਾਇਸ ਸਾਹਿਬ ਤੁਸੀਂ ਪਿੰਡ ਨਹੀਂ ਆਣਾ ਸਾਡੇ ਤੁਸੀਂ ਕੱਲੀ ਟੀਟ ਲੈ ਆਣੀ ਐ ਤੇ ਅਸੀਂ ਤੁਹਾਨੂੰ ਜਿਤਾ ਦੇਣਾ ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਦੇਖਿਆ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪਹਿਲਾਂ ਨਾਲੋਂ ਵੀ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਇਹ ਪਾਰਲੀਮੈਂਟ ਹਲਕਾ ਫੋਹੀਪੁਰ ਕਾਂਗਰਸ ਪਾਰਟੀ ਜਿਤਾ ਕੇ ਭੇਜੇਗਾ ਤੇਰੇ ਮੁੱਦਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਤੁਸੀਂ ਵੋਟਾਂ ਦੇ ਪ੍ਰਚਾਰ ਦਰਾਂ ਜਾਓਗੇ ਦੇਖੋ ਸਾਡੀਆਂ راہਲ ਗਾਂਧੀ ਜੀ ਦੀਆਂ ਜਿਹੜੇ ਪੰਜ ਗਰੰਟੀਆਂ ਇੱਕ ਤਾਂ ਸਾਡਾ ਉਹ ਅਸੀਂ ਉਹ ਘਰ-ਘਰ ਸਾਡੇ ਜਿਹੜੇ ਨੌਜਵਾਨ ਯੂਥ ਹੈਗੇ ਉਹ ਗਰੰਟੀ ਲੈ ਕੇ ਘਰ-ਘਰ ਇੱਕ-ਇੱਕ ਵੋਟਰ ਤੱਕ ਜਿਹੜੀ ਪਹੁੰਚ ਕਰ ਰਹੇ ਕਿ ਅਸੀਂ ਕੀ ਕਰਨ ਜਾ ਰਹੇ ਦੂਜਾ ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਦੇ ਹੈਲਥ ਦੇ ਐਜੂਕੇਸ਼ਨ ਦੇ ਤੇ ਲੋਕਾਂ ਦੀਆਂ ਇੱਥੇ ਬਾਰਡਰ ਤੇ ਜ਼ਮੀਨਾਂ ਦਾ ਜਿਹੜਾ ਮਾਮਲਾ ਹੈ ਉਹ ਬੜਾ ਗੰਭੀਰ ਸੰਕਟ ਦੇ ਵਿੱਚ ਚੱਲ ਰਿਹਾ ਹੈ ਇਸੇ ਤਰ੍ਹਾਂ ਕੈਂਸਰ ਦੇ ਪੇਸ਼ੈਂਟ ਜਿਹੜੇ ਆ ਉਹ ਇਹ ਸੜਕੇ ਵਿੱਚ ਕਾਫੀ ਹੈ ਤੇ ਪੀਣ ਵਾਲਾ ਪਾਣੀ ਜਿਹੜਾ ਹੈ ਉਹਦਾ ਇਹ ਪੰਜ ਚਾਰ ਜਿਹੜੇ ਮੁੱਦੇ ਹੈ ਇਹ ਬੜੇ ਅਹਿਮ ਮੁੱਦੇ ਹੈ ਸੋ ਇਹਨਾਂ ਨੂੰ ਪਹਿਲਾਂ ਵੀ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਵੀ ਕੋਈ ਇਲੈਕਸ਼ਨ ਹੋਇਆ ਕਰਦਾ ਸੀ ਤੇ ਉਹ ਮੁੱਦੇ ਮੈਂ ਉਠਾਉਂਦਾ ਰਿਹਾ ਹੁਣ ਵੀ ਉਦੋਂ ਕੁਝ ਹੱਲ ਹੋਇਆ ਹੈ ਬਾਕੀ ਖੁਸ਼ਾਲ ਹੁਣ ਹੋ ਰਹੇਗੇ ਕਿ ਹੁਣ ਜਦੋਂ ਆਪਣੀ ਸਰਕਾਰ ਹੋਏਗੀ ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੱਜ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਇਸ ਕਰਕੇ ਜਦੋਂ ਸਾਡੀ ਆਪਣੀ ਸਰਕਾਰ ਹੋਏਗੀ ਅਸੀਂ ਉਹਦੇ ਵਿੱਚ ਮੈਂਬਰ ਹੋਵਾਂਗੇ ਤੇ ਫਿਰ ਇਹ ਮੁੱਦੇ ਸਾਲੋ ਕਰਨੇ ਕੋਈ ਹੋਕੇ ਨਹੀਂ ਹੋਣਗੇ ਜੀ ਚੇਅਰਮੈਨ ਸਾਹਿਬ ਕਬਾਇਆ ਸਾਹਿਬ ਨੂੰ ਟਿਕਟ ਮਿਲਦੀ ਹੈ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਮੀਟਿੰਗ ਸੀਗੀ ਵੇਖ ਹੀ ਲਿਆ ਲੋਕਾਂ ਦਾ ਇਕੱਠ ਦੱਸਦਾ ਪਿਆ ਜਿਹੜੀ ਮੈਂ ਅੱਗੇ ਵੀ ਬੋਲ ਚੁੱਕਾ ਕਿ ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ ਲੋਕਾਂ ਦੀ ਆਵਾਜ਼ ਨੂੰ ਵੇਖ ਕੇ ਹੀ ਹਾਈ ਕਮਾਂਡ ਨੇ ਸ਼ੇਰ ਸਿੰਘ ਖਬਾਇ ਜੀ ਨੇ ਟਿਕਟ ਦਿੱਤੀ ਹੈ ਅੱਗੇ ਵੀ ਇੱਥੋਂ ਦੋ ਵਾਰ ਐਮਪੀ ਦੀ ਨਿਮਾਇੰਦਗੀ ਕਰ ਚੁੱਕਿਆ ਐਮਐਲਏ ਵੀ ਰਹੇ ਆ ਇਹਨਾਂ ਦਾ ਬੇਟਾ ਵੀ ਫਾਇਲ ਘਾਲ ਕੇ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਜੇ ਲਗਾਤਾਰ 25 30 ਸਾਲ ਰਾਜਨੀਤੀ ਦੇ ਵਿੱਚ ਇਲੈਕਸ਼ਨ ਜਿੱਤਦੇ ਆ ਰਹੇ ਆ ਤਾਂ ਇਹ ਲੋਕਾਂ ਦੇ ਲੀਡਰ ਆ ਇੱਕ ਪੈਰਾਸ਼ੂਟ ਰਾਈ ਲੀਡਰ ਹੁੰਦੇ ਆ ਇੱਕ ਲੋਕਾਂ ਦੇ ਲੀਡਰ ਹੁੰਦੇ ਇਹ ਲੋਕਾਂ ਦੇ ਨਾਲ ਹਰ ਸੁੱਖ ਦੁੱਖ ਦੇ ਵਿੱਚ ਖੜਦੇ ਆ ਲੋਕਾਂ ਦੀ ਆਵਾਜ਼ ਸੀ ਕਿ ਕਾਂਗਰਸ ਪਾਰਟੀ ਨੇ ਜੇ ਇੱਥੋਂ ਜਿੱਤ ਪ੍ਰਾਪਤ ਕਰਨੀ ਹੈ ਤਾਂ ਸ਼ੇਰ ਸਿੰਘ ਖਵਾਇਆ ਨੂੰ ਲਿਆਂਦਾ ਜਾਵੇ ਤੇ ਲੋਕਾਂ ਦੀ ਆਵਾਜ਼ ਤੇ ਹਾਈ ਕਮਾਂਡ ਨੇ ਇਹਨਾਂ ਨੂੰ ਟਿਕਟ ਦਿੱਤੀ ਆ ਤੇ ਵਰਕਰਾਂ ਨੇ ਅੱਜ ਇਹਨਾਂ ਨੂੰ ਯਕੀਨ ਵੀ ਦਿਵਾਇਆ ਕਿ ਇੱਥੋਂ ਪੰਜਾਬ ਦੇ ਵਿੱਚੋਂ ਸਾਰਿਆਂ ਨਾਲ ਵੱਡੀ ਜਿੱਤ ਹੋਊਗੀ ਤਾਂ ਸ਼ੇਰ ਸਿੰਘ ਖਵਾਇਆ ਦੀ ਜਿੱਤ ਹੋਊ। ਚੇਅਰਮੈਨ ਸਾਹਿਬ ਕਈ ਵਾਰੀ ਨੇ ਪਾਰਟੀਆਂ ਦੇ ਵਿੱਚ ਧੜੇਬਾਜ਼ੀਆਂ ਵੱਡੀਆਂ ਹੁੰਦੀਆਂ ਨੇ ਕਿਸ ਮੁੱਚੀ ਕਾਂਗਰਸ ਦੀ ਲੀਡਰਸ਼ਿਪ ਖਵਾਇਆ ਸਾਹਿਬ ਦੀ ਮੰਨਤ ਕਰੇਗੀ। ਨਹੀਂ ਵੇਖੋ ਲੋਕ ਹੀ ਆਪ ਮਾਰੇ ਆਏ ਅੱਜ ਵੀ। ਉੱਥੇ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ ਜਦੋਂ ਸ਼ੇਰ ਸਿੰਘ ਖਬਾਇਆ ਦਾ ਲੋਕਾਂ ਦੇ ਨਾਲ ਟੱਚ ਆ ਇਹਨਾਂ ਦਾ ਬੇਟਾ ਹਰ ਇੱਕ ਦਾ ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਵੇਖੋ ਪੀਏ ਨਹੀਂ ਉਹ ਆ ਫੋਨ ਚੱਕਦੇ ਆ ਤੇ ਇਹੋ ਜੇ ਲੀਡਰ ਦੇ ਨਾਲ ਲੋਕਾਂ ਦਾ ਸਿੱਧਾ ਸੰਬੰਧ ਹੈ ਤੇ ਲੋਕ ਆ ਮਾਰੇ ਅੱਜ ਵੀ ਆਏ ਆ ਅੱਜ ਤੁਸੀਂ ਲੋਕਾਂ ਦਾ ਇਕੱਠ ਵੇਖ ਲਿਆ ਤੇ ਇਹ ਜਿੱਤ ਇਹਨਾਂ ਦੀ ਯਕੀਨੀ ਹੋਣੀ ਹੋਣੀ ਸ਼ੇਰ ਸਿੰਘ ਖਬਾਇਆ ਨੂੰ ਜਿਹੜਾ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਕੀ ਕਹਿਣਾ ਚਾਹੋਗੇ ਦੇਖੋ ਜੀ ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦੀ ਆ ਸਾਡੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਸਰਦਾਰ ਛੇਹ ਸਿੰਘ ਖੋਵਾਜ ਜੀ ਨੂੰ ਇਹ ਟਿਕਟ ਦੇ ਕੇ نوازਿਆ। ਔਰ ਜਿਵੇਂ ਕਿ ਪਹਿਲਾਂ ਵੀ ਅਸੀਂ ਦੱਸ ਚੁੱਕਿਆ ਕਿ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਲੋਕਾਂ 'ਚੋਂ ਆਵਾਜ਼ ਉੱਠਣ ਲੱਗੀ ਸੀ ਕਿ ਤੁਸੀਂ ਟਿਕਟ ਲੈ ਕੇ ਆਓ। ਜਾਂ ਇਲੈਕਸ਼ਨ ਲੜਨਾ ਜਾਂ ਇਲੈਕਸ਼ਨ ਜਿਤਾਉਣਾ ਉਹ ਲੋਕ ਕਹਿੰਦੇ ਸੀ ਸਾਡੀ ਜ਼ਿੰਮੇਵਾਰੀ ਹੈ। ਔਰ ਉਸ ਤਰ੍ਹਾਂ ਸਾਨੂੰ ਕੱਲ ਦਾ ਜਦੋਂ ਟਿਕਟ ਅਨਾਉਂਸ ਹੋਈ ਹੈ ਸਾਨੂੰ ਲੋਕਾਂ ਦੇ ਆਪ ਮੁਹਾਰੇ ਫੋਨ ਆ ਰਹੇ ਨੇ ਕਿ ਔਰ ਵਧਾਈਆਂ ਮਿਲ ਰਹੀਆਂ ਨੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਔਰ ਬਹੁਤ ਅਸੀਂ ਖੁਸ਼ ਆ। ਕੇ ਲੋਕ ਜਿਹੜੇ ਇਸ ਇਲੈਕਸ਼ਨ ਨੂੰ ਵੱਧ ਚੜ ਕੇ ਜਿਹੜਾ ਸਾਡਾ ਯੋਗਦਾਨ ਦੇ ਰਹੇ ਨੇ ਔਰ ਕਾਂਗਰਸ ਪਾਰਟੀ ਨੂੰ ਬੜੀ ਵੱਡੀ ਲੀਡ ਦੇ ਨਾਲ ਜਿਤਾਉਣ ਕਿ ਉਹ ਸ਼ੇਰ ਸਕਵਾ ਜੀ ਦਾ ਸਾਥ ਦੇਵੇ